सारे जहां से अच्छा हिंदुस्तां हमारा। ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦਾ ਦਿੱਤਾ ਇਨਕਲਾਬ ਦਾ ਨਾਰਾ ਭਾਰਤ ਦੇ ਹਰ ਨੌਜਵਾਨ ਦੇ ਲਈ ਅਜਿਹਾ ਜੋਸ਼ ਬਣਿਆ, ਜਿਸ ਨੇ ਅੰਗਰੇਜ਼ੀ ਹਕੂਮਤ ਨੂੰ ਆਪਣੇ ਘੁੱਟਨਿਆਂ ਹੇਠਾਂ ਸਿੱਟ ਦਿੱਤਾ ਤੇ ਭਾਰਤ ਦੀ ਆਜ਼ਾਦੀ ਦਾ ਸੁਪਨਾ ਸਾਕਾਰ ਹੋ ਸਕਿਆ। ਪਰ HRA 'ਚ ਇੱਕ ਅਜਿਹਾ ਨੌਜਵਾਨ ਵੀ ਸੀ, ਜਿਸ ਦੇ ਸਾਥ ਸਦਕਾ ਹੀ ਇਹ ਸੁਪਨਾ ਸਾਕਾਰ ਹੋ ਸਕਿਆ। ਨਾਮ ਸੀ ਬਟੁਕੇਸ਼ਵਰ ਦੱਤ। ਜਿੱਥੇ ਕਿ ਸਾਡੇ ਇਹਨਾਂ ਹੀਰਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਉੱਥੇ ਹੀ ਬਟੁਕੇਸ਼ਵਰ ਦੱਤ ਨੂੰ ਕਾਲੇ ਪਾਣੀ ਦੀ ਸਜ਼ਾ ਭੋਗਣ ਲਈ ਅੰਡਮਾਨ ਨਿਕੋਬਾਰ ਆਈਲੈਂਡਸ 'ਚ ਅੰਗਰੇਜ਼ੀ ਹਕੂਮਤ ਦੇ ਬਣਾਏ ਨਰਕ ਭੇਜ ਦਿੱਤਾ ਗਿਆ, ਜਿੱਥੇ ਜਾਨਵਰਾਂ ਨਾਲੋਂ ਵੀ ਬਦਤਰ ਹਾਲਾਤ ਇਨਸਾਨਾਂ ਦੇ ਬਣਾਏ ਜਾਂਦੇ ਹਨ। ਤੇ ਕੇਵਲ ਬਟੁਕੇਸ਼ਵਰ ਦੱਤ ਹੀ ਨਹੀਂ, ਬਲਕਿ ਨਾ ਜਾਣੇ ਅਜਿਹੇ ਕਿੰਨੇ ਹੀ ਆਜ਼ਾਦੀ ਘੁਲਾਟੀਆਂ ਨੂੰ ਇਸ ਨਰਕ ਨੂੰ ਭੋਗਣਾ ਪਿਆ, ਜਿੱਥੇ ਕਿ ਅੱਜ ਆਜ਼ਾਦੀ ਦੇ ਇੰਨੇ ਸਾਲਾਂ ਬਾਅਦ ਇਹ ਸੈਲਾਨੀਆਂ ਲਈ ਮਹਿਜ਼ ਇੱਕ ਟੂਰਿਸਟ ਹੱਬ ਬਣ ਕੇ ਰਹਿ ਚੁੱਕਿਆ ਹੈ। ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਅੰਡਮਾਨ ਤੇ ਨਿਕੋਬਾਰ ਆਈਲੈਂਡਸ ਦੇ ਵਿੱਚ, ਜਿੱਥੇ ਕਿ ਆਜ਼ਾਦੀ ਦੇ ਘੁਲਾਟੀਆਂ ਨੂੰ ਆਪਣਾ ਨਰਕ ਭੋਗਣਾ ਪਿਆ। ਦੇਖੋ British ਸਰਕਾਰ ਦਾ ਬਣਾਇਆ ਇਹ ਨਰਕ, ਦੇਸ਼ ਦੀ ਆਜ਼ਾਦੀ ਦੀ ਕਹਾਣੀ ਅਤੇ ਨਾਲ ਹੀ ਨਾਲ ਕਹਾਣੀ Cellular Jail ਦੀ।
ਆਜ਼ਾਦੀ ਦੇ ਸੰਗਰਾਮ ਨੂੰ ਕੁਚਲਣ ਲਈ ਜਦੋਂ ਅੰਗਰੇਜ਼ਾਂ ਨੇ ਇਸ ਜੇਲ੍ਹ ਨੂੰ ਬਣਾਇਆ ਤੇ ਇਸ ਨੂੰ ਬਣਾਉਣ ਲਈ ਉਹਨਾਂ ਨੇ ਇੱਥੇ ਬੰਦ ਕੈਦੀਆਂ ਦਾ ਹੀ ਸਹਾਰਾ ਲਿੱਤਾ। ਉਹ ਕੈਦੀ ਜਿਹੜੇ ਜੇਲ੍ਹ ਬਣਾਉਂਦੇ ਸੀ ਔਰ ਜਿਸ ਢੰਗ ਦੇ ਨਾਲ ਇਸ ਜੇਲ੍ਹ ਨੂੰ ਬਣਾਇਆ ਸੀ, ਜਿਸ ਥਾਂ ਦੇ ਉੱਪਰ ਮੌਜੂਦ ਆ, Watch ਟਾਵਰ ਸੀ। ਇੱਥੇ British ਹਕੂਮਤ ਦੇ ਸਿਪਾਹੀ ਰਹਿੰਦੇ ਸੀ ਔਰ ਇੱਥੋਂ ਹੀ ਪੂਰੀ ਜੇਲ੍ਹ ਦੇ ਉੱਪਰ ਉਹਨਾਂ ਦੀ ਨਜ਼ਰ ਰਹਿੰਦੀ ਸੀ। ਸਾਈਕਲ ਦਾ ਪਹੀਆ ਹੁੰਦਾ ਹੈ, ਉਸ ਪਹੀਏ ਦੇ ਵਿੱਚ ਜਿਹੜੀਆਂ ਤੀਲੀਆਂ ਹੁੰਦੀਆਂ ਨੇ, ਬਿਲਕੁਲ ਉਸ ਢੰਗ ਦੇ ਨਾਲ ਇਸ ਜੇਲ੍ਹ ਨੂੰ ਤਿਆਰ ਕੀਤਾ ਗਿਆ ਸੀ। ਸੱਤ ਵੱਡੇ ਜਿਹੜੇ ਤੁਸੀਂ ਵੇਖ ਸਕਦੇ ਹੋ ਵੱਡੀਆਂ ਲਾਈਨਾਂ ਤਿਆਰ ਕੀਤੀਆਂ, ਆ ਸਾਰੀਆਂ ਬੈਰਕ ਦੀ ਲਾਈਨਾਂ ਸੀ, ਜਿਸ ਦੇ ਵਿੱਚ ground floor, first floor, second floor, ਸਾਰੇ ਦੇ ਵਿੱਚ ਇਹਨਾਂ ਨੇ ਬੈਰਕ ਤਿਆਰ ਕੀਤੇ ਸੀ। ਉਸ ਦੇ ਵਿੱਚ ਇਹ ਸਾਡੇ ਸੁਤੰਤਰਤਾ ਸੈਨਾਨੀਆਂ ਨੂੰ ਰੱਖਦੇ ਸੀ। ਪਰਲੀ ਸਾਈਡ ਦੇਖੋ ਤੁਸੀਂ, ਸਾਰਾ ਦਾ ਸਾਰਾ ਸਮੁੰਦਰ, ਯਾਨੀ ਇੱਥੋਂ ਭੱਜ ਕੇ ਵੀ ਕੋਈ ਕਿੱਥੇ ਜਾ ਨਹੀਂ ਸਕਦਾ ਸੀ, ਕਿਉਂਕਿ ਆ ਸਮੁੰਦਰ ਦੀਆਂ ਜਾਨਲੇਵਾ ਲਹਿਰਾਂ ਜਿਹੜੀਆਂ ਨੇ ਉੱਥੇ ਉਹਨਾਂ ਦਾ ਰਸਤਾ ਰੋਕਦੀਆਂ ਹੋਈਆਂ ਨਜ਼ਰ ਆਉਂਦੀਆਂ ਸੀ। ਔਰ ਇਸ ਵਕਤ ਜਿਸ ਢੰਗ ਦੇ ਨਾਲ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਤਸਵੀਰ, ਤਿੰਨ ਇੱਥੇ ਆ ਰੋ ਰਹਿ ਗਈਆਂ ਨੇ। ਭੂਕੰਪ ਆਇਆ ਸੀ, ਜਿਸ ਦੇ ਕਰਕੇ ਦੋ ਰੋ ਟੁੱਟ ਗਈਆਂ। ਹਾਲਾਂਕਿ ਆ ਜਿਹੜੇ ਮੇਰੇ ਪਿੱਛੇ ਤੁਸੀਂ ਸ਼ੈੱਡ ਵੇਖ ਰਹੇ ਹੋ, ਇੱਥੇ ਇੱਕ ਹਸਪੀਟਲ ਜਿਹੜਾ ਉਸ ਦਾ ਵੀ ਨਿਰਮਾਣ ਕੀਤਾ ਗਿਆ, ਉਸ ਲਈ ਵੀ ਕੁਝ ਰੋ ਜਿਹੜੀਆਂ ਨੇ ਉਹ ਤੋੜੀਆਂ ਗਈਆਂ ਨੇ। ਲੇਕਿਨ ਹੁਣ ਇਹ ਇਤਿਹਾਸਿਕ ਸਮਾਰਕ ਹੈ, ਇਸ ਨੂੰ ਰਾਸ਼ਟਰ ਨੂੰ ਸਮਰਪਿਤ ਕਰ ਦਿੱਤਾ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਆਉਂਦੇ ਨੇ, ਦੇਖਦੇ ਨੇ ਸਾਡੇ ਵੀਰਾਂ ਦੀ ਗਾਥਾ ਨੂੰ ਕਿ ਕਿਸ ਢੰਗ ਦੇ ਨਾਲ ਸਾਡੇ ਸੁਤੰਤਰਤਾ ਸੈਨਾਨੀਆਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੇ ਜੀਵਨ ਦਾ ਸੁਪਰੀਮ ਸੈਕਰੀਫਾਈਸ ਕੀਤਾ।
ਸਨ 1857 ਭਾਰਤ ਦੀ ਆਜ਼ਾਦੀ ਲਈ ਪਹਿਲਾ ਵਿਦਰੋਹ ਹੋਇਆ। ਵਿਦਰੋਹ ਤੋਂ ਬਾਅਦ ਅੰਗਰੇਜ਼ੀ ਹਕੂਮਤ ਵੱਲੋਂ andaman islands ਨੂੰ ਜੇਲ੍ਹ ਵਾਂਗ ਵਰਤੋਂ 'ਚ ਲਿਆਉਣਾ ਸ਼ੁਰੂ ਕਰ ਦਿੱਤਾ ਗਿਆ, ਜਿੱਥੇ ਕਿ ਕੈਦੀਆਂ ਨੂੰ ਉਮਰ ਕੈਦ ਦੀ ਸਜ਼ਾ ਭੁਗਤਣ ਭੇਜਿਆ ਜਾਂਦਾ। ਸ਼ੁਰੂਆਤ 'ਚ 200, ਫਿਰ 1868 'ਚ ਕਰਾਚੀ ਤੋਂ 733 ਕੈਦੀਆਂ ਨੂੰ ਭੇਜਿਆ ਗਿਆ। ਦੂਰ ਦੁਰਾਡੇ ਟਾਪੂਆਂ ਨੂੰ ਆਜ਼ਾਦੀ ਕਾਰਕੁਨਾਂ ਨੂੰ ਸਜ਼ਾ ਦੇਣ ਲਈ ਇੱਕ ਢੁਕਵੀਂ ਜਗ੍ਹਾ ਮੰਨਿਆ ਜਾਂਦਾ ਸੀ। ਦੋਸ਼ੀਆਂ ਨੂੰ ਜੇਲ੍ਹਾਂ, ਇਮਾਰਤਾਂ ਅਤੇ ਬੰਦਰਗਾਹ ਸਹੂਲਤਾਂ ਬਣਾਉਣ ਲਈ ਚੇਨ ਗੈਂਗਾਂ ਵਿੱਚ ਵੀ ਵਰਤਿਆ ਜਾਂਦਾ ਸੀ। 19ਵੀਂ ਸ਼ਤਾਬਦੀ ਦੇ ਅੰਤ ਤੱਕ ਕੈਦੀਆਂ ਦੀ ਗਿਣਤੀ ਵਧਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਅਧਿਕਾਰੀਆਂ ਨੇ ਇਹ ਸੰਸ਼ੋਧ ਕੀਤਾ ਕਿ ਆਜ਼ਾਦੀ ਘੁਲਾਟੀਏ ਅੰਡਮਾਨ ਜਾਣਾ ਪਸੰਦ ਕਰਨ ਲੱਗ ਗਏ ਹਨ ਅਤੇ ਇਹ ਗੱਲ ਹੁਣ ਉਹਨਾਂ ਨੂੰ ਸਜ਼ਾ ਨਹੀਂ ਲੱਗਦੀ। ਨਤੀਜੇ ਵਜੋਂ Cellular Jail ਦਾ ਨਿਰਮਾਣ ਕੀਤਾ ਗਿਆ।
Kala Pani Jail ਦੀ ਜੇਕਰ ਗੱਲ ਕਰੀਏ, ਜਿਸ ਦੀ ਅੱਜ ਅਸੀਂ ਤੁਹਾਨੂੰ ਝਲਕ ਵਿਖਾ ਰਹੇ ਹਾਂ, ਉਸ ਦੇ ਵਿੱਚ ਕਿਸ ਢੰਗ ਦੇ ਨਾਲ ਸਾਡੇ ਜੰਗੀ ਸਿਪਾਹੀਆਂ ਨੂੰ ਰੱਖਿਆ ਜਾਂਦਾ ਸੀ। ਉਹ ਜੰਗੀ ਸਿਪਾਹੀ ਜਿਹੜੇ ਦੇਸ਼ ਦੀ ਆਜ਼ਾਦੀ ਦੀ ਜੰਗ ਲੜ ਰਹੇ ਸੀ, ਉਹਨਾਂ ਨੂੰ ਵੱਖ-ਵੱਖ ਕੇਸਾਂ ਦੇ ਵਿੱਚ ਇੱਥੇ ਲੈ ਕੇ ਆਉਂਦੇ ਸੀ। ਬਿਲਕੁਲ ਇਕੱਲੇ ਛੱਡ ਦਿੱਤਾ ਜਾਂਦਾ ਸੀ, ਆਪਸ ਦੇ ਵਿੱਚ ਮਿਲਣ ਨਹੀਂ ਦਿੱਤਾ ਜਾਂਦਾ ਸੀ। ਜਿਹੜੀਆਂ ਇਹਨਾਂ ਦੇ ਰਹਿਣ ਲਈ ਬੈਰਕਸ ਬਣਾਈਆਂ ਹੋਈਆਂ ਸੀ, ਬੈਰਕਸ ਨਾ ਕਹੀਏ ਇਹਨਾਂ ਨੂੰ, ਕੋਠੜੀਆਂ ਕਹੀਏ, ਛੋਟੀ ਛੋਟੀ ਕੋਠੜੀਆਂ ਜਿਹੜੀਆਂ ਬਣਾਈਆਂ ਹੋਈਆਂ ਸੀ, ਉਸ ਦਾ ਸਟਰਕਚਰ ਵੀ ਤੁਹਾਨੂੰ ਵਿਖਾਵਾਂਗੇ ਕਿ ਕਿਸ ਢੰਗ ਦਾ ਸਟਰਕਚਰ ਸੀ। ਪਹਿਲਾਂ ਤੇ ਤੁਸੀਂ ਦੇਖੋ ਕਿ ਜਿਸ ਢੰਗ ਦੇ ਨਾਲ ਇਹਨਾਂ ਨੇ ਜੰਦੇ ਲਾਏ ਹੋਏ ਸੀ ਕਿ ਬੈਰਕ ਦੇ ਗੇਟ ਤੋਂ ਆ ਜੰਦਾ ਜਿਹੜਾ ਉਹ ਕਾਫੀ ਦੂਰ ਬਣਾਇਆ ਹੋਇਆ ਸੀ ਤਾਂ ਕਿ ਕੋਈ ਹੱਥ ਪਾ ਕੇ ਤਾਲਾ ਨਾ ਖੋਲ ਸਕੇ। ਤਾਲੇ ਵੀ ਇਹ ਸਪੈਸ਼ਲ ਲੈ ਕੇ ਆਂਦੇ ਸੀ। ਔਰ ਇੱਥੇ ਜਿਸ ਢੰਗ ਦੇ ਨਾਲ ਆਹ ਪੂਰਾ ਸਟਰਕਚਰ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਉਸ ਸਮਾਂ ਕਿਸ ਢੰਗ ਦੀ ਇਹਨਾਂ ਦੇ ਟੈਕਨੋਲੋਜੀ ਸੀ ਕਿ ਇੱਥੋਂ ਆ ਤਾਲਾ ਕੁੰਡਾ ਬੰਦ ਕਰਦੇ ਸੀ ਔਰ ਆਹ ਤਾਲਾ ਲਾ ਦਿੰਦੇ ਸੀ ਤਾਂ ਕਿ ਹੱਥ ਜਿਹੜੇ ਵੀ ਜੰਗੀ ਸਾਡੇ ਕ੍ਰਾਂਤੀਕਾਰੀ ਸੀ ਉਹਨਾਂ ਦਾ ਹੱਥ ਨਾ ਪਹੁੰਚੇ। ਔਰ ਉਸ ਤੋਂ ਬਾਅਦ ਆਹ ਬੈਰਕਾਂ ਜਿਹੜੀਆਂ ਨੇ, ਲਾਈਟ ਹੈ ਹੀ ਨਹੀਂ ਸੀ। ਜੇਕਰ ਸੂਰਜ ਦੀ ਰੋਸ਼ਨੀ ਆਂਦੀ ਸੀ ਤੇ ਆਂਦੀ ਸੀ, ਅਦਰਵਾਈਜ਼ ਲਾਈਟ ਦਾ ਕੋਈ ਆਪਸ਼ਨ ਹੀ ਨਹੀਂ ਸੀ ਇੱਥੇ। ਔਰ ਜਿਸ ਢੰਗ ਦੇ ਨਾਲ ਆਹ ਬੈਰਕ ਵੀ ਹੈਗੀ ਹੈ, 7 ਫੁੱਟ ਚੌੜੀ ਹੈ ਤੇ 14 ਕੁ ਫੁੱਟ ਲੰਬੀ ਹੈ। ਇਸ ਬੈਰਕ ਦੇ ਵਿੱਚ ਜਿਹੜੇ ਸੁਤੰਤਰਤਾ ਸੈਨਾਨੀ ਉਹਨਾਂ ਨੂੰ ਰੱਖਿਆ ਜਾਂਦਾ ਸੀ। ਬਿਲਕੁਲ ਘੁੱਪ ਹਨੇਰਾ, ਕੋਈ ਪੁੱਛਣ ਵਾਲਾ ਨਹੀਂ। ਔਰ ਜਦੋਂ ਤਸ਼ੱਦਦ ਢਾਂਦੇ ਸੀ ਤੇ ਰੋਟੀ ਨਹੀਂ ਦਿੱਤੀ ਜਾਂਦੀ ਸੀ, ਔਰ ਜਦੋਂ ਰੋਟੀ ਦੇਣ ਦਾ ਸਮਾਂ ਆਉਂਦਾ ਸੀ ਤੇ ਆਹ ਦੇਖੋ, ਆਹ ਇਹਨਾਂ ਨੇ ਜਗ੍ਹਾ ਬਣਾਈ ਹੋਈ ਹੈ, ਇੱਕ ਖਿੜਕੀ ਬਣਾਈ ਹੋਈ ਹੈ। ਇਸ ਖਿੜਕੀ ਦਾ ਦਰਵਾਜ਼ਾ ਖੋਲ੍ਹਦੇ ਸੀ ਤੇ ਰੋਟੀ ਜਿਹੜੀ ਹੈ ਇਹਨਾਂ ਨੂੰ ਦੇ ਦਿੱਤੀ ਜਾਂਦੀ ਸੀ। ਰੋਟੀ ਦੇ ਨਾਲ ਜਿਸ ਢੰਗ ਦੇ ਨਾਲ ਇਸ ਬੈਰਕ ਦੇ ਵਿੱਚ ਉਹ ਸਮਾਂ ਬਤੀਤ ਕਰਦੇ ਸੀ, ਅਗਰ ਮੰਨ ਲਓ ਵਾਸ਼ਰੂਮ ਜਾਣਾ ਹੈ, ਉਹਦਾ ਕੋਈ ਇੱਥੇ ਆਪਸ਼ਨ ਨਹੀਂ ਸੀ। ਭਾਂਡਾ ਦਿੱਤਾ ਹੋਇਆ ਸੀ ਕਿ ਇਸ ਭਾਂਡੇ ਦੇ ਵਿੱਚ ਤੁਸੀਂ ਜਾਓ ਔਰ ਸਵੇਰੇ ਉਸ ਨੂੰ ਸਾਫ਼ ਕਰਕੇ ਵਾਪਸ ਉਸ ਭਾਂਡੇ ਨੂੰ ਆਪਣੇ ਕੋਲ ਰੱਖ ਲਿਆਓ। ਯਾਨੀ ਇੱਕ ਖਾਣ ਦਾ ਭਾਂਡਾ ਸੀ ਤੇ ਇੱਕ ਜਾਣ ਦਾ ਭਾਂਡਾ ਦਿੱਤਾ ਹੋਇਆ ਸੀ। ਐਦਾਂ ਹੀ ਆ ਹਲਕੀ ਜਿਹੀ ਰੋਸ਼ਨੀ ਆਉਣ ਲਈ ਤੇ ਹਵਾ ਆਉਣ ਲਈ ਇੱਕ ਆਲਣਾ ਜਿਹਾ ਬਣਾਇਆ ਹੋਇਆ ਸੀ, ਔਰ ਆਹ ਆਲਣਾ ਵੀ ਇੰਨਾ ਉੱਪਰ ਸੀ ਕਿ ਤਕਰੀਬਨ 7-8 ਫੁੱਟ, 7 ਤੋਂ 8 ਫੁੱਟ ਇਸ ਦੀ ਉਚਾਈ ਸੀ, ਬਈ ਪਰਲੇ ਬੰਨੇ ਕੋਈ ਦੇਖ ਨਹੀਂ ਸਕਦਾ ਸੀ। ਲਟਕ ਕੇ ਜੇ ਦੇਖ ਲੈ, ਦੇਖ ਲੈ, ਵੈਸੇ ਨਜ਼ਰ ਨਹੀਂ ਆਉਂਦੀ ਸੀ, ਜਿਸ ਢੰਗ ਦੀਆਂ ਇਹ ਬੈਰਕਾਂ ਬਣਾਈਆਂ ਹੋਈਆਂ ਸੀ। ਯਾਨੀ ਇਸ ਤਰ੍ਹਾਂ ਦੀ ਵਿਵਸਥਾ ਕੀਤੀ ਹੋਈ ਸੀ ਕਿ ਇੱਕ ਸੁਤੰਤਰਤਾ ਸੈਨਾਨੀ ਦੂਜੇ ਦੀ ਸ਼ਕਲ ਨਾ ਦੇਖ ਸਕੇ।
ਇਸ ਜੇਲ੍ਹ 'ਚ ਵੱਖ-ਵੱਖ ਤਰੀਕਿਆਂ ਨਾਲ ਮਾਨਸਿਕ ਤੇ ਸਰੀਰਕ ਤਾੜਨਾ ਦਿੱਤੀ ਜਾਂਦੀ ਸੀ, ਜਿਨ੍ਹਾਂ ਬਾਰੇ ਅੱਜ ਵੀ ਇਸ ਜੇਲ੍ਹ ਦੀਆਂ ਦੀਵਾਰਾਂ ਗਵਾਹ ਹਨ।
Kalapani ਜੇਲ੍ਹ ਦੀ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਸਾਡੇ ਆਜ਼ਾਦੀ ਦੇ ਪਰਵਾਨਿਆਂ ਨੂੰ ਇੱਥੇ ਲਿਆਇਆ ਜਾਂਦਾ ਸੀ, ਤਸ਼ੱਦਦ ਢਾਈ ਜਾਂਦੀ ਸੀ, ਔਰ ਜਿਸ ਢੰਗ ਦੇ ਨਾਲ ਉਹਨਾਂ ਦੇ ਉੱਪਰ ਜਿਹੜੀ ਤਸ਼ੱਦਦ ਢਾਈ ਜਾਂਦੀ ਸੀ, ਸਭ ਤੋਂ ਪਹਿਲਾਂ ਤੇ ਉਹੀ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਢੰਗ ਦੇ ਨਾਲ ਇਹਨਾਂ ਨੇ ਇੱਥੇ ਜਿਹੜੇ ਐਂਗਲ ਜੇ ਬਣਾਏ ਹੋਏ ਨੇ, ਜਿਸ ਦੇ ਵਿੱਚ ਰੱਖਿਆ ਜਾਂਦਾ ਸੀ ਉਨ ਸੁਤੰਤਰਤਾ ਸੈਨਾਨੀਆਂ ਨੂੰ ਬੰਨ੍ਹ ਕੇ। ਆਹ ਤੁਸੀਂ ਵੇਖ ਸਕਦੇ ਹੋ ਕਿ ਪੈਰ ਉਰੇ ਬੰਨ੍ਹ ਦਿੰਦੇ ਸੀ, ਹੱਥਾਂ ਨੂੰ ਉਰੇ ਬੰਨ੍ਹ ਦਿੰਦੇ ਸੀ ਤੇ ਕਮਰ ਨੂੰ ਇੱਥੇ ਬੈਲਟ ਲਾ ਕੇ ਬੰਨ੍ਹ ਦਿੰਦੇ ਸੀ, ਔਰ ਇੱਕ ਬੰਦਾ ਜਿਹੜਾ ਹੈ ਉਹ ਪਿੱਛੋਂ ਕੋੜੇ ਮਾਰਦਾ ਸੀ। ਯਾਨੀ ਇਸ ਢੰਗ ਦੀ ਤਸ਼ੱਦਦ ਜਿਹੜੀ ਹੈ ਉਹ ਢਾਈ ਜਾਂਦੀ ਸੀ ਤਾਂ ਕਿ ਬੰਦਾ ਹਿੱਲ ਵੀ ਨਾ ਸਕੇ। ਔਰ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੁਤੰਤਰਤਾ ਸੈਨਾਨੀਆਂ ਨੂੰ ਇੱਥੇ ਬੰਦ ਕੀਤਾ ਗਿਆ, ਉਨ ਸਾਰਿਆਂ ਦੇ ਨਾਂ ਵੀ ਇੱਥੇ ਲਿਖੇ ਹੋਏ ਨੇ। ਇੱਕ ਇੱਕ ਬੰਦੇ ਦਾ ਨਾਂ ਇੱਥੇ ਲਿਖਿਆ ਹੋਇਆ। ਤੁਸੀਂ ਵੇਖ ਸਕਦੇ ਹੋ ਕਿ ਬੰਗਾਲ ਦੇ ਉਹ ਸੁਤੰਤਰਤਾ ਸੈਨਾਨੀ ਜਾਂ ਫਿਰ ਜਿਹੜੀ ਰਾਜਨੀਤਿਕ ਹਸਤੀਆਂ ਸੀ ਜਿਨ੍ਹਾਂ ਨੇ ਵਿਰੋਧ ਕੀਤਾ ਸੀ ਉਸ ਸਮਾਂ British ਰੂਲ ਦਾ। ਇਹ punjab ਦੇ ਆ ਗਏ, punjab ਦੇ ਜਿਹੜੇ ਉਹ ਆਜ਼ਾਦੀ ਦੇ ਪਰਵਾਨੇ ਜਿਨ੍ਹਾਂ ਨੇ British ਹਕੂਮਤ ਖਿਲਾਫ ਆਵਾਜ਼ ਬੁਲੰਦ ਕੀਤੀ ਸੀ। ਸਰਦਾਰ ਕੇਸਰ ਸਿੰਘ ਹੋ ਗਿਆ, ਸਰਦਾਰ ਗੁਰਮੁਖ ਸਿੰਘ ਹੋ ਗਿਆ, ਹਰਨਾਮ ਸਿੰਘ ਹੋ ਗਿਆ। ਇਸ ਦੇ ਨਾਲ ਹੀ ਜਿਸ ਢੰਗ ਦੇ ਨਾਲ ਤੁਸੀਂ ਬਿਹਾਰ ਦੇ ਦੇਖ ਰਹੇ ਹੋ ਕਿ ਇਹ ਬਿਹਾਰ ਦੇ ਉਹ ਸੁਤੰਤਰਤਾ ਸੈਨਾਨੀ ਜਿਨ੍ਹਾਂ ਨੇ British ਹਕੂਮਤ ਖਿਲਾਫ ਆਵਾਜ਼ ਬੁਲੰਦ ਕੀਤੀ। ਔਰ ਆਹੀ ਜਿਹੜੀ ਮੈਂ ਤੁਹਾਨੂੰ ਤਸਵੀਰ ਵਿਖਾ ਰਿਹਾ, ਜਿਸ ਢੰਗ ਦੇ ਨਾਲ ਵਿਨਾਇਕ ਦਾਮੋਦਰ ਸਾਵਰਕਰ ਜਿਹੜੇ ਸੀ, ਉਹਨਾਂ ਨੂੰ ਵੀ ਇੱਥੇ ਰੱਖਿਆ ਗਿਆ ਔਰ ਪੂਰਾ ਲਿਖਿਆ ਹੋਇਆ ਮਹਾਰਾਸ਼ਟਰ ਤੋਂ 1911 ਤੋਂ ਲੈ ਕੇ 1921 ਤੱਕ ਉਹਨਾਂ ਨੂੰ ਇੱਥੇ ਰੱਖਿਆ ਗਿਆ।
ਵੀਰ ਸਾਵਰਕਰ।
ਦੋਨੋਂ ਜਿਹੜੇ ਸਾਵਰਕਰ ਭਰਾ ਸੀ, ਉਹਨਾਂ ਨੂੰ ਇੱਥੇ ਰੱਖਿਆ ਹੋਇਆ ਸੀ। ਇੱਕ ਨੂੰ 1910 ਤੋਂ ਲੈ ਕੇ 1921 ਤੱਕ, ਦੂਜੇ ਨੂੰ 1911 ਤੋਂ ਲੈ ਕੇ 1921 ਤੱਕ। ਔਰ ਇਸ ਦੇ ਨਾਲ ਨਾਲ ਨਾਰਾਇਣ ਜੋਸ਼ੀ ਜਿਹੜੇ ਨੇ, ਉਹਨਾਂ ਨੂੰ ਇੱਥੇ ਰੱਖਿਆ ਹੋਇਆ ਸੀ 1911 ਤੋਂ ਲੈ ਕੇ 1918 ਤੱਕ। ਔਰ ਜਿਹੜੇ punjab ਦੀ ਮੈਂ ਤੁਹਾਨੂੰ ਤਸਵੀਰ ਵਿਖਾ ਰਿਹਾ, ਮੇਨ punjab ਦੇ ਜਿਹੜੇ ਵੱਡੇ ਸਾਡੇ ਉਹ ਆਜ਼ਾਦੀ ਦੇ ਪਰਵਾਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਇਸ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ ਨਿਛਾਵਰ ਕਰ ਦਿੱਤੀ, ਉਹਨਾਂ ਦੇ ਨਾਂ ਇੱਥੇ ਲੱਗੇ ਹੋਏ ਨੇ। ਤੁਸੀਂ ਵੇਖ ਸਕਦੇ ਹੋ ਸਰਦਾਰ ਸੋਹਣ ਸਿੰਘ, ਇਸ ਦੇ ਨਾਲ ਹੀ ਕਿਰਪਾ ਰਾਮ ਜੀ ਹੋ ਗਏ, ਇਸ ਦੇ ਨਾਲ ਰਾਮ ਰੱਖਾ ਜੀ ਹੋ ਗਏ, ਹੋਰ ਜਿਹੜੇ ਜਵਾਲਾ ਸਿੰਘ ਜੀ ਹੋ ਗਏ, ਲਾਲ ਸਿੰਘ ਜੀ ਹੋ ਗਏ, ਗੁਰਦਿੱਤ ਸਿੰਘ ਜੀ ਹੋ ਗਏ, ਹੋਰ ਬਿਸ਼ਨ ਸਿੰਘ ਜੀ ਹੋ ਗਏ। ਯਾਨੀ ਅਲੱਗ-ਅਲੱਗ ਬਿਸ਼ਨ ਸਿੰਘ ਦੋ, ਇੱਕ ਨੰਬਰ 1, ਇੱਕ ਨੰਬਰ 2, ਯਾਨੀ ਜੇ ਦੋ ਹੋ ਜਾਂਦੇ ਸੀ ਇੱਕੋ ਨਾਂ ਦੇ ਤੇ ਨੰਬਰਾਂ ਦੇ ਵਿੱਚ ਉਹਨਾਂ ਨੂੰ ਗਿਣਿਆ ਜਾਂਦਾ ਸੀ। ਇਸ ਤਰ੍ਹਾਂ ਦੇ ਹੋਰ ਕਈ ਨੇ, ਇੱਕ ਨਹੀਂ ਹੋਰ ਕਈ ਹੈ। ਸਰਦਾਰ ਊਧਮ ਸਿੰਘ ਹੋ ਗਏ, ਸਰਦਾਰ ਭਾਨ ਸਿੰਘ ਹੋ ਗਏ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਹੈ ਇੱਥੇ ਕਿ ਇੱਥੇ ਜਿਹੜੇ ਸਾਡੇ ਸੁਤੰਤਰਤਾ ਸੈਨਾਨੀ ਰੱਖੇ ਗਏ, ਹਜ਼ਾਰਾ ਸਿੰਘ ਹੋ ਗਏ। ਇਸ ਤਰ੍ਹਾਂ ਦੀ ਬਹੁਤ ਤਸਵੀਰਾਂ ਨੇ ਇੱਥੇ, ਬਹੁਤ ਕੁਝ ਬਿਆਨ ਹੁੰਦਾ ਹੈ। ਇਸ ਜੇਲ੍ਹ ਦੇ ਕਣ ਕਣ ਦੇ ਵਿੱਚ ਸਾਡੇ ਆਜ਼ਾਦੀ ਦੇ ਪਰਵਾਨਿਆਂ ਦਾ ਉਹ ਜਜ਼ਬਾ ਨਜ਼ਰ ਆਉਂਦਾ ਹੈ, ਜਿਸ ਜਜ਼ਬੇ ਕਰਕੇ ਅੱਜ ਅਸੀਂ ਆਜ਼ਾਦ ਮੁਲਕ ਦੇ ਵਿੱਚ ਸੁੱਖ ਦੀ ਸਾਹ ਲੈਂਦੇ ਹੋਏ ਨਜ਼ਰ ਆ ਰਹੇ ਹਾਂ।
ਇਸ ਜੇਲ੍ਹ 'ਚ ਬਟੁਕੇਸ਼ਵਰ ਦੱਤ ਤੋਂ ਲੈ ਕੇ ਵਿਨਾਇਕ ਦਾਮੋਦਰ ਸਾਵਰਕਰ ਤੱਕ ਕਈ ਮਸ਼ਹੂਰ ਫਰੀਡਮ ਫਾਈਟਰਸ ਨੇ ਆਜ਼ਾਦੀ ਸੰਘਰਸ਼ ਵੇਲੇ ਸਜ਼ਾ ਭੁਗਤੀ, ਜਿਨ੍ਹਾਂ ਕਾਰਨ ਅਸੀਂ ਅੱਜ ਆਜ਼ਾਦੀ 'ਚ ਸਾਹ ਲੈ ਰਹੇ ਹਾਂ। ਪਰ ਅਫਸੋਸ, ਲੋਕਾਂ ਨੇ ਹੁਣ ਇਸ ਨੂੰ ਸਿਰਫ ਟੂਰਿਸਟ ਹੱਬ ਬਣਾ ਕੇ ਰੱਖ ਦਿੱਤਾ ਹੈ। ਪਰ ਹਰ ਹਿੰਦੁਸਤਾਨੀ ਲਈ ਇਹ ਜਗ੍ਹਾ ਹਮੇਸ਼ਾ ਉਸ ਕਾਲੇ ਦੌਰ ਦੀ ਯਾਦ ਦਿਲਵਾਉਂਦੀ ਰਹੇਗੀ, ਜਿਸ 'ਚੋਂ ਗੁਜ਼ਰ ਕੇ ਸਾਨੂੰ ਆਜ਼ਾਦੀ ਮਿਲੀ। ਅੰਡਮਾਨ ਨਿਕੋਬਾਰ ਆਈਲੈਂਡਸ ਤੋਂ dainik savera ਲਈ ਵਿਨੀਤ ਕਪੂਰ ਦੀ ਰਿਪੋਰਟ।